ਕਹੇ ਐਫੀ ਡੈਵਿਡ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅਮਰਿਤਪਾਲ ਸਿੰਘ ਨੂੰ ਇਸ ਕਰਕੇ ਰਹਾਨਾ ਕੀਤਾ ਜਾਏ ਕਿਉਂਕਿ ਮੇਰੀ ਜਾਨ ਨੂੰ ਇਸ ਤੋਂ ਖਤਰਾ ਹੈ ਕਿਉਂ ਆ ਕਿ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਹੈ ਮੀਟਿੰਗਾਂ ਵਿੱਚ ਚੱਲਦਾ ਹੈ ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮ ਬੰਦ ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ ਇਹ ਕਹਿਣ ਵਿੱਚ ਕੀ ਪਾਪ ਹੈ ਇਹ ਕਹਿਣ ਵਿੱਚ ਐਨਐਸਏ ਲਾ ਕੇ ਦੁਬਾਰਾ ਇਲੈਕਟਿਡ ਪ੍ਰੈਜ਼ੀਡੈਂਟ ਇਲੈਕਟਿਡ ਐਮਪੀ ਇਲੈਕਟਿਡ ਲੋਕਾਂ ਦਾ ਨਮਾਇੰਦਾ ਜੋ 3 ਲੱਖ ਵੋਟ ਤੇ ਜਿੱਤਿਆ ਹੋਵੇ ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ ਜੰਮੂ ਕਸ਼ਮੀਰ ਤੇ ਮੈਂਬਰ ਉਹ ਪਾਰਲੀਮੈਂਟ ਨੂੰ बेल दिखती जा सकती है क्यों दिखती है बेल क्योंकि नैशनल कॉन्फ्रेंस फारूक अब्दुल्ला और महबूबा मुफ्ती इस करके बेल दे गई लेकिन भाई साहब भाई अमृतपाल बेल नहीं दिखी गई यही हाल सेंटर भुलर साहब की फांसी की गल आई उस वे आम आदमी पार्टी के आगुआ ने और मुख्यमंत्री ने वह भी दस्खत नहीं की ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਧਕੀ ਵਿੱਚ ਰਹਿਣ ਵਾਲੇ ਗੁਰੂ ਦੇ ਪਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਹ ਸੌਵੀਂ ਸ਼ਤabਦੀ ਤੇ ਅੱਜ ਪੰਜਾਬ ਦਾ ਕਾਲੀ ਦਲ ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ ਇਹ ਉਪਰਾਲਾ ਸ਼ਾਂਗਾ ਯੋਗ ਹੈ ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਸਿੰਘ ਸਾਹਿਬ ਆ ਲਾਸਟ ਗੱਲ ਕਰੀਏ ਸੌਰੀ ਮੈਂ ਇਹ ਮਹਤਵਪੂਰਨ ਗੱਲ ਹੈ ਇਹ ਗੱਲ ਦੁਨੀਆ ਚ ਜਾਣੀ ਹੈ ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ ਜਥੇਦਾਰ ਸਾਹਿਬ ਗਿਆਨੀ ਰਕबीर ਸਿੰਘ ਜੀ ਜਦੋਂ ਤਨਖਾਹਾਂ ਕਰਾਰ ਦੇ ਚੁੱਕੇ ਹੋਣ ਪੰਚਤਖ ਕੋਈ ਵੀ ਵਿਅਕਤੀ ਹੋਵੇ ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਹ ਸੰਸਾਰ ਵਿੱਚ ਨਹੀਂ ਮਿਲ ਸਕਦੀ

जेडे जथेदार टोड़ा साहब को ले, सब तो आया करते अंदर दर्द ते, ते, जो टोड़ा है कि राम, राम लला तेरे देश अदालत फैसले तो रोज कर दया राम लला तेरे देश अदालत फैसले तो रोज कर दया ਪਰ ਇंसाफ ਕਿੱਥੇ ਹੈ ਰਾਮ ਲਲਾ ਤੇਰੇ ਦੇਸ਼ ਵਿੱਚ ਸਾਡੇ ਲਈ ਅਕਲੀਅਤਾਂ ਲਈ ਪਰਵਾਸ ਤੇ ਉਜੜੇ ਬੰਦਿਆਂ ਲਈ ਜਿਨ੍ਹਾਂ ਦੀ ਮਾਤ ਭੂਮੀ ਮਾਤ ਪਾਸ਼ਾ ਔਣ ਵਾਲੇ ਸੌ ਮਰਿਆਂ ਵਿੱਚ ਖਤਮ ਹੋਣ ਜਾ ਰਹੀ ਹੈ ਵੱਡੀਆਂ ਚੁਣੌਤੀਆਂ ਹਨ ਆਓ ਰਲ ਮਿਲ ਕੇ ਇਹਨਾਂ ਚਰੌਤੀਆਂ ਤੇ ਮੁੱਦਿਆਂ ਦਾ ਮੁੱਦਿਆਂ ਤੇ ਆਧਾਰਿਤ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਅਕਾਲੀ दल ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ ਮੰਤਰੀ ਇਹ ਕਹੇ ਐਫੀ ਡੈਵਿਡ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅਮਰਿਤਪਾਲ ਸਿੰਘ ਨੂੰ ਇਸ ਕਰਕੇ ਰਹਾਨਾ ਕੀਤਾ ਜਾਏ ਕਿਉਂਕਿ ਮੇਰੀ ਜਾਨ ਨੂੰ ਇਸ ਤੋਂ ਖਤਰਾ ਹੈ ਕਿਉਂ ਅਕਿ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਹੈ ਮੀਟਿੰਗਾਂ ਚੱਲਦਾ ਹੈ ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮband ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ ਇਹ ਕਹਿਣ ਵਿੱਚ ਕੀ ਪਾਪ ਹੈ ਇਹ ਕਹਿਣ ਵਿੱਚ ਐਨਐਸਏ ਲਾ ਕੇ ਦੁਬਾਰਾ ਇਲੈਕਟਿਡ ਪ੍ਰੈਜ਼ੀਡੈਂਟ ਇਲੈਕਟਿਡ ਐਮਪੀ ਇਲੈਕਟਿਡ ਲੋਕਾਂ ਦਾ ਨੁਮਾਇੰਦਾ ਜੋ 3 ਲੱਖ ਵੋਟ ਤੇ ਜਿੱਤਿਆ ਹੋਵੇ ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ ਜੰਮੂ ਕਸ਼ਮੀਰ ਤੇ ਮੈਂਬਰੋ ਪਾਰਲਮੈਂਟ ਨੂੰ ਛੇਲ ਦਿੱਤੀ ਜਾ ਸਕਦੀ ਹੈ ਕਿਉਂ ਦਿੱਤੀ ਹੈ ਛੇਲ ਕਿਉਂਕਿ ਨੈਸ਼ਨਲ ਕਾਨਫਰੰਸ ਫਾਰੂਕ ਅਬਦੁੱਲਾਹ ਔਰ ਮਹਿਬੂਬਾ ਮੁਫਤੀ ਨੂੰ ਹਰਾਉਣਾ ਉਥੇ ਬੀਜੇਪੀ ਨੂੰ ਸੱਤਾ ਵਿੱਚ ਲੈਉਣਾ ਇਸ ਕਰਕੇ ਉਹਨੂੰ ਛੇਲ ਦੇ ਦਿੱਤੀ ਗਈ ਲੇਕਿਨ ਭਾਈ ਸਾਹਿਬ ਪਾਈ ਅਮਰਪਾਲ ਸਿੰਘ ਨੂੰ ਛੇਲ ਨਹੀਂ ਦਿੱਤੀ ਗਈ ਇਹੀ ਹਾਲ ਸੈਂਟਰ ਦੇ ਵਿੱਚ ਲੋ ਭੁੱਲਰ ਸਾਹਿਬ ਦੀ ਫਾਂਸੀ ਦੀ ਗੱਲ ਆਈ उस वे आम आदमी पार्टी दे। के आगुआ ने और मुख्यमंत्री ने वो भी दस्त नहीं किस करके दे सब तो वाले गुरु के पाने वाले महान नायक की सौमी शताब्दी से अज का अकाली दल इन्ह लीडर ने जो उपराला किया उपराला शाह योग है लेकिन ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਸਿੰਘ ਸਾਹਿਬ ਆ लास्ट ਗੱਲ ਕਰੀਏ ਸੌਰੀ ਮੈਂ ਇਹ ਮਹਤਵਪੂਰਨ ਗੱਲ ਹੈ ਇਹ ਗੱਲ ਦੁਨੀਆ ਚ ਜਾਣੀ ਹੈ ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ ਜਥੇਦਾਰ ਸਾਹਿਬ ਗਿਆਨੀ ਰਕबीर ਸਿੰਘ ਜੀ ਜਦੋਂ ਤਨਖਾਹਾਂ ਕਰਾਰ ਦੇ ਚੁੱਕੇ ਹੋਣ ਪੰਚ ਦਾ ਕੋਈ ਵੀ ਵਿਅਕਤੀ ਹੋਵੇ ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਹ ਸੰਸਾਰ ਵਿੱਚ ਨਹੀਂ ਮਿਲ ਸਕਦੀ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਿੱਖ ਕੌਮ ਦੇ ਇੰਟੈਲੈਕਚੁਅਲ ਜਦੋਂ ਅਨੰਤ ਮੈਰੇਜ ਐਕਟ ਦੀ ਗੱਲ ਆਈ ਜਦੋਂ ਗੁਰਦੁਆਰਾ ਐਕਟ ਦੀ ਗੱਲ ਆਈ ਭਾਈ ਕਾਨ ਸੋ ਇਕੱਠਾ ਹੋਇਆ ਭਾਈ ਕਾਨ ਸੋ ਇਕੱਠੇ ਹੋਏ ਭਾਈ ਸਾਹਿਬ ਭਾਈ ਅਰਜਨ ਸਿੰਘ ਬਾਗੜੀਆਂ ਉਹ ਇਕੱਤਰ ਹੋਏ ਪੰਜ ਦਿਮਾਗਾ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹ ਨ ਵਿਦਵਾਨਾਂ ਨੂੰ ਜਿਹੜੇ ਜਥੇਦਾਰ ਟੋੜਾ ਸਾਹਿਬ ਕੋਲੇ ਸਭ ਤੋਂ ਵੱਧ ਆਇਆ ਕਰਦੇ ਸਨ ਉਹਨਾਂ ਅੰਦਰ ਦਰਦ ਤੇ ਦੁੱਖ ਤੇ ਪੀੜਾ ਹੈ ਉਹਨਾਂ ਦੇ ਇੱਕ ਸ਼ਾਇਰ ਜੋ ਟੋੜਾ ਸਾਹਿਬ ਦੇ ਬਹੁਤ ਨੇੜੇ ਸਨ ਗੁਰਨੇਬ ਸਿੰਘ ਉਹਦੀ ਕਵਿਤਾ ਕਿ RAM ਲੱਲਾ RAM ਲੱਲਾ ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ राम लल्ला तेरे देश में अदालत फैसले तो रोज कर दिया हैं पर इंसाफ कितने है राम लल्ला तेरे देश में साडे लई अकलियत लई परवास ते उजड़े बंदे लई जिन्हां दी मात भूमि मात भाषा और वाले सौ वरिया में खत्म होन जा रही है वड्डियां चुनौतियां हैं आओ रल मिल के इन्हां चुनौतियां ते मुद्दियां दा मुद्दियां ते आधारित ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਅਕਾਲੀ ਦਲ ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ ਸ਼ਾਹਬ ਦਾ ਮੁੱਖ ਮੰਤਰੀ ਇਹ ਕਹੇ ਐਫੀ ਡੈਵਿਡ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅਮਰਿਤਪਾਲ ਸਿੰਘ ਨੂੰ ਇਸ ਕਰਕੇ ਰਹਾਨਾ ਕੀਤਾ ਜਾਏ ਕਿਉਂਕਿ ਮੇਰੀ ਚਾਹ ਨੂੰ ਇਸ ਤੋਂ ਖਤਰਾ ਕਿਉਂ ਅਕਿ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਹੈ ਮੀਟਿੰਗਾਂ ਵਿੱਚ ਚੱਲਦਾ ਹੈ ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮband ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ ਇਹ ਕਹਿਣ ਵਿੱਚ ਕੀ ਪਾਪ ਹੈ ਇਹ ਕਹਿਣ ਵਿੱਚ ਐਨਐਸਏ ਲਾ ਕੇ ਦੁਬਾਰਾ ਇਲੈਕਟਿਡ ਪ੍ਰੈਜ਼ੀਡੈਂਟ ਇਲੈਕਟਿਡ ਐਮਪੀ ਇਲੈਕਟਿਡ ਲੋਕਾਂ ਦਾ ਨੁਮਾਇੰਦਾ ਜੋ 3 ਲੱਖ ਵੋਟ ਤੇ ਜਿੱਤਿਆ ਹੋਵੇ ਪਾਰਲੀਮੈਂਟ ਵਿੱਚ ਇਲੈਕਟ ਹੋਣ ਤੋਂ ਬਾਅਦ ਅਗਰ ਰਾਸ਼ਿਦ ਨੂੰ ਜੰਮੂ ਕਸ਼ਮੀਰ ਤੇ ਮੈਂਬਰ ਉਹ ਪਾਰਲੀਮੈਂਟ ਨੂੰ ਬੇਲ ਦਿੱਤੀ ਜਾ ਸਕਦੀ ਹੈ ਕਿਉਂ ਦਿੱਤੀ ਹੈ ਬੇਲ ਕਿਉਂਕਿ ਨੈਸ਼ਨਲ ਕਾਨਫਰੰਸ ਫਾਰੂਕ ਅਬਦੁੱਲਾਹ ਔਰ ਮਹਿਬੂਬਾ ਮੁਫਤੀ ਨੂੰ ਹਰਾਉਣਾ ਉਥੇ ਬੀਜੇਪੀ ਨੂੰ ਸੱਤਾ ਵਿੱਚ ਲੈਉਣਾ ਇਸ ਕਰਕੇ ਉਹਨੂੰ ਬੇਲ ਦੇ ਦਿੱਤੀ ਗਈ ਲੇਕਿਨ ਭਾਈ ਸਾਹਿਬ ਪਾਈ ਅਮਰਪਾਲ ਸਿੰਘ ਨੂੰ ਬੇਲ ਨਹੀਂ ਦਿੱਤੀ ਗਈ ਇਹੀ ਹਾਲ ਸੈਂਟਰ ਦੇ ਵਿੱਚ ਲੋ ਭੁੱਲਰ ਸਾਧੀ ਫਾਂਸੀ ਦੀ ਗੱਲ ਆਈ ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ اور ਮੁੱਖ ਮੰਤਰੀ ਨੇ ਉਹ ਵੀ ਧਸਕਤ ਨਹੀਂ ਕੀਤੇ ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਧਕੀ ਵਿੱਚ ਰਹਿਣ ਵਾਲੇ ਗੁਰੂ ਦੇ ਪਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਸ ਸੋਮੇਸ਼ਤਾਬ ਦਿੱਤੇ ਅੱਜ ਪੰਜਾਬ ਦਾ ਕਾਲੀ ਦਲ ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ ਇਹ ਉਪਰਾਲਾ ਸ਼ਾਂਗਾ ਯੋਗ ਹੈ ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਸਿੰਘ ਸਾਹਿਬ ਆ लास्ट ਗੱਲ ਕਰੀਏ ਸੌਰੀ ਮੈਂ ਇਹ ਮਹਤਵਪੂਰਨ ਗੱਲ ਹੈ ਇਹ ਗੱਲ ਦੁਨੀਆ ਚ ਜਾਣੀ ਹੈ ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ ਜਥੇਦਾਰ ਸਾਹਿਬ ਗਿਆਨੀ ਰਕबीर ਸਿੰਘ ਜਦੋਂ ਤਨਖਾਹਾਂ ਕਰਾਰ ਦੇ ਚੁੱਕੇ ਹੋਣ

ਪੰਜ ਦਿਮਾਗਾ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹ ਨਾ ਵਿਦਵਾਨਾਂ ਨੂੰ ਜਿਹੜੇ ਜੱਥੇਦਾਰ ਟੋੜਾ ਸਾਹਿਬ ਕੋਲੇ ਸਭ ਤੋਂ ਵੱਧ ਆਇਆ ਕਰਦੇ ਸਨ ਉਹਨਾਂ ਅੰਦਰ ਦਰਦ ਤੇ ਦੁੱਖ ਤੇ ਪੀੜਾ ਹੈ ਉਹਨਾਂ ਦੇ ਇੱਕ ਸ਼ਾਇਰ ਜੋ ਟੋੜਾ ਸਾਹਿਬ ਤੇ ਬਹੁਤ ਨੇੜੇ ਸਨ ਗੁਰਨੇਬ ਸਿੰਘ ਉਹਦੀ ਕਵਿਤਾ ਕਿ RAM ਲੱਲਾ RAM ਲੱਲਾ ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ RAM LALLA ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ ਪਰ ਇਨਸਾਫ ਕਿੱਥੇ ਹੈ RAM LALLA ਤੇਰੇ ਦੇਸ਼ ਵਿੱਚ ਸਾਡੇ ਲਈ ਅਕਲੀਅਤਾਂ ਲਈ ਪਰਵਾਸ ਤੇ ਉਜੜੇ ਬੰਦਿਆਂ ਲਈ ਜਿਨ੍ਹਾਂ ਦੀ ਮਾਤ ਭੂਮੀ ਮਾਤ ਪਾਸ਼ਾ ਔਣ ਵਾਲੇ ਸੌ ਬਰਿਆਂ ਵਿੱਚ ਖਤਮ ਹੋਣ ਜਾ ਰਹੀ ਹੈ ਵੱਡੀਆਂ ਚੁਣੌਤੀਆਂ ਹਨ ਆਓ ਰਾਲ ਮਿਲ ਕੇ ਨ ਚਰੋਤੀਆਂ ਤੇ ਮੁੱਦਿਆਂ ਦਾ ਮੁੱਦਿਆਂ ਤੇ ਆਧਾਰਿਤ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਅਕਾਲੀ दल ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ ਆਪ ਦਾ ਮੁੱਖ ਮੰਤਰੀ ਇਹ ਕਹੇ ਐਫੀਡੇਵਿਟ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅਮਰਿਤਪਾਲ ਸਿੰਘ ਨੂੰ ਇਸ ਕਰਕੇ ਰਹਾਨਾ ਕੀਤਾ ਜਾਏ ਕਿਉਂਕਿ ਮੇਰੀ jaan ਨੂੰ ਇਸ ਤੋਂ ਖਤਰਾ ਹੈ ਕਿਉਂ ਅਕੇ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਫੀਟਮਾਂ ਚੱਲਦਾ ਹੈ ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮ ਬੰਦ ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ ਇਹ ਕਹਿਣ ਵਿੱਚ ਕੀ ਪਾਪ ਹੈ ਇਹ ਕਹਿਣ ਵਿੱਚ ਐਨਐਸਏ लाके दोबारा इलेक्टेड प्रेसिडेंट इलेक्टेड एमपी इलेक्टेड लोगों का नुमाइंदा जो तीन लाख वोट से जितया हो पार्लियामेंट में इलेक्ट होने तो बाद अगर राशिद जम्मू कश्मीर के मेंबर ऑफ पार्लियामेंट नु बेल दी जा सकती है क्यों दिती है बेल क्योंकि नेशनल कॉन्फ्रेंस फारूक अब्दुल्ला और महबूबा मुफ्ती हराना है उसे बीजेपी सत्ता लिया ਇਸ ਕਰਕੇ ਉਹਨੂੰ ਬੇਲ ਦੇ ਦਿੱਤੀ ਗਈ ਲੇਕਿਨ ਪਾਇਸਾ ਪਾਈ ਅਮਰਪਾਲ ਸਿੰਘ ਨੂੰ ਬੇਲ ਨਹੀਂ ਦਿੱਤੀ ਗਈ ਇਹੀ ਹਾਲ ਸੈਂਟਰ ਦੇ ਵਿੱਚ ਲੋ ਭੁੱਲਰ ਸਾਹਿਬ ਦੀ ਫਾਂਸੀ ਦੀ ਗੱਲ ਆਈ ਉਸ ਵੇਲੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਔਰ ਮੁੱਖ ਮੰਤਰੀ ਨੇ ਉਹ ਵੀ ਦੱਸਕਤ ਨਹੀਂ ਦਿੱਤੇ ਇਸ ਕਰਕੇ ਅੱਜ ਪੰਥ ਦੇ ਸਭ ਤੋਂ ਸਾਧਕੀ ਵਿੱਚ ਰਹਿਣ ਵਾਲੇ ਗੁਰੂ ਦੇ ਪਾਣੇ ਵਿੱਚ ਰਹਿਣ ਵਾਲੇ ਮਹਾਨ ਨਾਇਕ ਦੀ ਇਸ ਸੋਮਿਸ਼ਤਾਬ ਦਿੱਤੇ ਅੱਜ ਪੰਜਾਬ ਦਾ ਕਾਲੀ ਦਲ ਇਹਨਾਂ ਲੀਡਰਾਂ ਨੇ ਜੋ ਉਪਰਾਲਾ ਕੀਤਾ ਹੈ ਇਹ ਉਪਰਾਲਾ ਸ਼ਾਂਗਾ ਯੋਗ ਹੈ ਲੇਕਿਨ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਸਿੰਘ ਸਾਹਿਬ ਆ लास्ट ਗੱਲ ਕਰੀਏ ਸੌਰੀ ਮੈਂ ਇਹ ਮਹਤਵਪੂਰਨ ਗੱਲ ਹੈ ਇਹ ਗੱਲ ਦੁਨੀਆ ਚ ਜਾਣੀ ਹੈ ਅਕਾਲ ਤਖਤ ਸਾਹਿਬ ਦੇ ਮਹਾਨ ਸਿੰਘ ਸਾਹਿਬ ਜਥੇਦਾਰ ਸਾਹਿਬ ਗਿਆਨੀ ਰਕਬੀਰ ਸਿੰਘ ਜੀ ਜਦੋਂ ਤਨਖਾਈਆ ਕਰਾਰ ਦੇ ਚੁੱਕੇ ਹੋਣ ਪੰਥ ਦਾ ਕੋਈ ਵੀ ਵਿਅਕਤੀ ਹੋਵੇ ਉਸ ਤੋਂ ਬਾਅਦ ਉਸ ਤੋਂ ਵੱਡੀ ਸਜ਼ਾ ਇਹ ਸੰਸਾਰ ਵਿੱਚ ਨਹੀਂ ਮਿਲ ਸਕਦੀ ਇਸ ਕਰਕੇ ਮੈਂ ਬੇਨਤੀ ਕਰਾਂਗਾ ਕਿ ਸਿੱਖ ਕੌਮ ਦੇ ਇੰਟੈਲੈਕਚੁਅਲ ਜਦੋਂ ਅਨੰਤ ਮੈਰੇਜ ਐਕਟ ਦੀ ਗੱਲ ਆਈ ਜਦੋਂ ਗੁਰਦੁਆਰਾ ਐਕਟ ਦੀ ਗੱਲ ਆਈ ਭਾਈ ਕਾਨ ਸੋ ਇਕੱਠਾ ਹੋਇਆ ਭਾਈ ਕਾਨ ਸੋ ਇਕੱਠੇ ਹੋਏ ਭਾਈ ਸਾਹ ਭਾਈ ਅਰਜਨ ਸਿੰਘ ਬਾਗੜੀਆਂ ਉਹ ਇਕੱਤਰ ਹੋਏ ਪੰਜ ਦਿਮਾਗਾ ਨੇ ਇਕੱਠੇ ਹੋ ਕੇ ਪੰਥ ਦੀ ਕਿਸਮਤ ਦਾ ਫੈਸਲਾ ਕੀਤਾ ਅੱਜ ਪੰਜਾਬੀ ਯੂਨੀਵਰਸਿਟੀ ਦੇ ਉਹ ਨਾ ਵਿਦਵਾਨਾਂ ਨੂੰ ਜਿਹੜੇ ਜਥੇਦਾਰ ਟੋੜਾ ਸਾਹਿਬ ਕੋਲੇ ਸਭ ਤੋਂ ਵੱਧ ਆਇਆ ਕਰਦੇ ਸਨ ਉਹਨਾਂ ਅੰਦਰ ਦਰਦ ਤੇ ਦੁੱਖ ਤੇ ਪੀੜਾ ਹੈ ਉਹਨਾਂ ਦੇ ਇੱਕ ਸ਼ਾਇਰ ਜੋ ਟੋੜਾ ਸਾਹਿਬ ਤੇ ਬਹੁਤ ਨੇੜੇ ਸਨ ਗੁਰਨੇਬ ਸਿੰਘ ਉਦੀ ਕਵਤਾ ਕਿ RAM LALLA RAM LALLA ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ RAM LALLA ਤੇਰੇ ਦੇਸ਼ ਵਿੱਚ ਅਦਾਲਤਾਂ ਫੈਸਲੇ ਤਾਂ ਰੋਜ਼ ਕਰਦੀਆਂ ਹਨ ਪਰ ਇਨਸਾਫ ਕਿੱਥੇ ਹੈ RAM LALLA ਤੇਰੇ ਦੇਸ਼ ਵਿੱਚ ਸਾਡੇ ਲਈ ਅਕਲੀਅਤਾਂ ਲਈ ਪਰਵਾਸ ਤੇ ਉਜੜੇ ਬੰਦਿਆਂ ਲਈ ਜਿਨ੍ਹਾਂ ਦੀ ਮਾਤ ਭੂਮੀ ਮਾਤ ਪਾਸ਼ਾ ਔਰ ਬੜੇ ਸੌ ਵਰਿਆਂ ਵਿੱਚ ਖਤਮ ਹੋਣ ਜਾ ਰਹੀ ਹੈ ਵੱਡੀਆਂ ਚੁਣੌਤੀਆਂ ਹਨ ਆਓ ਰਲ ਮਿਲ ਕੇ ਇਹਨਾਂ ਚਰਚਾਉਤਿਆਂ ਤੇ ਮੁੱਦਿਆਂ ਦਾ ਮੁੱਦਿਆਂ ਦੇ ਆਧਾਰਤ ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦਾ ਅਕਾਲੀ ਦਲ ਦਾ ਤਕੜਾ ਹੋਣਾ ਇਸ ਕਰਕੇ ਜ਼ਰੂਰੀ ਹੈ ਕਿ ਤਿੰਨੇ ਪਾਰਟੀਆਂ ਨੈਸ਼ਨਲ ਲੈਵਲ ਤੇ ਕਦੇ ਪੰਜਾਬ ਨੂੰ ਪਾਣੀਆਂ ਦਾ ਇਨਸਾਫ ਨਹੀਂ ਦੇ ਸਕਦੀਆਂ ਸ਼ਾਹਬ ਦਾ ਮੁੱਖ ਮੰਤਰੀ ਇਹ ਕਹੇ ਐਫ ਵੀ ਡੈਵਿਡ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅਮਰਿਤਪਾਲ ਸਿੰਘ ਨੂੰ ਇਸ ਕਰਕੇ ਰਹਾਨਾ ਕੀਤਾ ਜਾਏ ਕਿਉਂਕਿ ਮੇਰੀ ਜਾਨ ਨੂੰ ਇਸ ਤੋਂ ਖਤਰਾ ਹੈ ਕਿਉਂ ਅਕਿ ਉਹਨਾਂ ਨੇ ਬਿਆਨ ਦਿੱਤਾ ਜਿਹੜਾ ਆਮ ਬਿਆਨ ਕਾਨਫਰੰਸਾਂ ਵਿੱਚ ਚੱਲਦਾ ਵੀਟਮਾ ਚੱਲਦਾ ਬਿਆਨ ਦਿੱਤਾ ਕਿ ਅਗਰ ਤੁਸੀਂ ਜ਼ੁਲਮ ਬੰਦ ਨਹੀਂ ਕਰੋਗੇ ਤਾਂ ਤੁਹਾਡਾ ਹਸ਼ਰ ਵੀ ਉਹਨਾਂ ਮੁੱਖ ਮੰਤਰੀਆਂ ਵਰਗਾ ਹੋਏਗਾ ਇਹ ਕਹਿਣ ਵਿੱਚ ਕੀ ਪਾਪ ਹੈ ਇਹ ਕਹਿਣ ਵਿੱਚ ਐਨਐਸਏ ਲਾ ਕੇ ਦੋਬਾਰਾ